ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲਿਆ ਵਾ ਤੇ ਟਰਾਲੀਆਂ ਆਪਣੀਆਂ ਬਣ ਗਈਆਂ। ਲਓ ਇਧਰ ਕਰੋ ਚੈੱਕ ਬਈ। ਲਓ ਬਾਬੇ ਥ੍ਰੈਸ਼ਰ ਵੇਖੋ ਕਿੰਨੇ ਚੱਕਰ ਇਹਦੇ, ਸਲੋ ਰੇਸ ਆ ਜੀ, ਸਲੋ ਰੇਸ ਤੇ ਇੰਨਾ ਘੁੰਮਦਾ ਥ੍ਰੈਸ਼ਰ। ਲਓ ਜੀ ਇੱਧਰ ਧੋ ਗਏ ਇਹਨੂੰ ਤੇ ਖੋਲਤਾ ਇਹਦਾ ਟਾਪੇ ਟੂਪੇ ਖੋਲਤੇ ਸਾਰੇ, ਹੁਣ ਇਹ ਸੁੱਕ ਜੂ ਇੱਕ ਸਾਰਾ। ਤੇ ਹਾਂਜੀ ਬਾਬੇ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਲੱਗੇ ਆਪਾਂ ਕਰਨਾ ਸਾਫ ਰੀਪਰ, ਮਾੜਾ ਮੋਟਾ ਉਹਦੇ ਨਾਲ ਹੱਥ ਮਾਰਤਾ ਸੀ ਤੇ ਇੱਕ ਮੀਂਹ ਪਿਆ ਉੱਤੇ, ਉਹਦੇ ਕਰਕੇ ਹੁਣ ਆਪਾਂ ਆਹ ਜਿਹੜਾ ਕੱਟਾ ਇਹਨੂੰ ਇੱਕ ਵਾਰ ਧੋ ਦਾਂਗੇ ਤੇ ਇਹਨੂੰ ਖੁੱਲਾ ਰਹਿਣ ਦਾਂਗੇ ਦੋ ਤਿੰਨ ਦਿਨ। ਤੇ ਹੁਣ ਅੱਜ ਲੱਗਾ ਸਾਫ਼ ਕਰਨਾ, ਜਿਹੜਾ ਤਰਦਾ ਤਰਦਾ ਉਹ ਝਾੜ ਦਾਂਗੇ। ਤੇ ਬਾਕੀ ਆਪਣਾ ਐਤਕੀ ਕੰਮ ਵੀ ਕੱਵਾ ਵਾ ਹੋਣ ਵਾਲਾ ਹੋ ਜਾਣਾ ਇਹਦਾ। ਕਰੋ ਚੈੱਕ, ਹਾਂ ਪੂਰੀ ਖੇਹ ਖੂਹ ਹੋਈ ਪਈ ਵਿੱਚੋਂ, ਕਰੋ ਚੈੱਕ, ਛੇਕ ਹੋ ਗਏ ਜਾਪਦੇ ਐਤਕੀ। ਕਸਾਈ ਹੋ ਜਾਂਦੀ ਨਾ ਜਦੋਂ ਐ ਮਲਦੇ ਨਾਲ ਪੱਖੇ ਚੜਦੇ ਤਾਂ ਨੂੰ। ਤੇ ਬਾਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲਿਆ ਵਾ ਤੇ ਟਰਾਲੀਆਂ ਆਪਣੀਆਂ ਬਣ ਗਈਆਂ, ਦੋ ਸੌ ਚਾਲੀ ਕੁ ਬਣ ਗਈਆਂ ਵਾ ਆਪਦੀਆਂ ਪਾ ਪੂ ਕੇ, ਵਧੀਆ ਲੱਗ ਗਿਆ ਸੀਜਨ। ਤੇ ਲਓ ਇੱਧਰ ਕਰੋ ਚੈੱਕ ਬਈ। ਪੱਖੇ ਪੁੱਖੇ ਕਰ ਦਿੰਦੇ ਸਾਫ ਸਾਰੇ ਹੋ ਗਏ ਕਰਾ, ਬਾਕੀ ਬਾਹਰੋਂ ਧੋ ਦਿੰਦੇ ਆ। ਵਿੱਚ ਛੇਕ ਬਾਹਲੇ ਹੋ ਗਏ, ਕਰੋ ਚੈੱਕ। ਲਓ ਜੀ ਸੀਲ ਲਾਉਣ ਤੋਂ ਬਾਅਦ ਬਲੇਡ ਹੱਥ ਫੇਰਨ ਡਿਆ ਪਿਆ ਉੱਤੇ, ਜਮਾਂ ਹੀ ਖਤਮ ਹੋ ਗਏ ਆ। ਤੇ ਜਿਹੜੇ ਆ ਵੇਖੋ ਜਿਹੜੇ ਨਵੇਂ ਪਏ ਉਹਨਾਂ ਦੇ ਬੰਨੇ, ਇਹਨਾਂ ਦੇ ਬੰਨੇ ਘੁੰਮਣਗੇ ਹੁਣ ਆਉਂਦੇ ਸਾਲ ਨੂੰ। ਤੇ ਬਾਕੀ ਸਾਫ ਹੀ ਹੋ ਗਏ ਵਿੱਚ। ਤੇ ਹੁਣ ਇਹਨੂੰ ਪਾਉਣੇ ਆ ਕਰਾਂ ਗੇੜਾ ਦੁਬਾਰਾ, ਜਿਹੜਾ ਵਿੱਚ ਗੰਦ ਗੁੰਦ ਸਾਰਾ ਨਿਕਲ ਜੂਗਾ ਜਿਹੜਾ ਘੱਟਾ ਘੁੱਟਾ ਆ। ਬਾਕੀ ਉਸ ਤਰ੍ਹਾਂ ਗੇੜਾ ਨਿਕਲ ਗਿਆ, ਕੰਮ ਕੁੰਮ ਵਾਹਵਾ ਹੋਊ ਆਉਂਦੇ ਸਾਲ। ਜੋਰਾ ਵੀ ਟੁੱਟ ਗਈ ਆਪਣੀ ਚਾਦਰ।
ਲਓ ਬਾਬੇ, ਥ੍ਰੈਸ਼ਰ ਵੇਖੋ ਕਿੰਨੇ ਚੱਕਰ ਇਹਦੇ। ਸਲੋ ਰੇਸ ਆ ਜੀ, ਸਲੋ ਰੇਸ ਤੇ ਇੰਨਾ ਘੁੰਮਦਾ ਥ੍ਰੈਸ਼ਰ। ਵਾਲੇ ਗੇੜੇ ਆਉਂਦੇ ਇਹਦੇ, ਪਹਿਲੇ ਰੀਪਰ ਤੇ ਨਹੀਂ ਇੰਨੇ, ਇਹਦੇ ਬਹੁਤ ਗੇੜੇ ਆਉਂਦੇ। ਇਹ ਮੇਰੇ ਹਿਸਾਬ ਨਾਲ ਇੱਕ ਸਕਿੰਟ 'ਚ ਹਜ਼ਾਰ ਗੇੜਾ ਕੱਢਣ ਦੇ ਆ ਜਾਬ ਦਾ, ਇੱਕ ਮਿੰਟ ਦੇ ਵਿੱਚ ਹਜ਼ਾਰ। ਬਾਕੀ ਗੇੜਾ ਕਰਤਾ ਸਾਫ ਵਿੱਚੋਂ ਵੀ। ਆ ਵੀ ਬੈਰਿੰਗ ਘੁੰਮ ਗਿਆ, ਇਹ ਵੀ ਨਵਾਂ ਵਾ ਹੋਣੇ ਸਾਲ। ਪੱਖੇ ਵੀ ਖਤਮ ਹੋ ਗਏ, ਇਹ ਵੀ ਆਉਂਦੇ ਸਾਲ ਨਵੇਂ ਪੈਣਗੇ ਹੁਣ। ਲਓ ਜੀ, ਇੱਧਰ ਧੋ ਗਏ ਇਹਨੂੰ ਤੇ ਖੋਲਤਾ ਇਹਦਾ ਟਾਪੇ ਟੂਪੇ ਖੋਲਤੇ ਸਾਰੇ। ਹੁਣ ਇਹ ਸੁੱਕ ਜੂ ਇੱਕ ਸਾਰਾ, ਇਹ ਫੇਰ ਅੰਦਰ ਲਾ ਦਾਂਗੇ। ਪਾਣੀ ਪੂਣੀ ਖਲੋਤਾ ਅਜੇ ਵਿੱਚ ਕਿਉਂਕਿ ਆਹ ਖੋਲਤਾ ਸਾਰਾ, ਧੋਤਾ ਕੇ ਵਿੱਚੋਂ, ਥੱਲਿਓਂ ਵੀ, ਇਧਰੋਂ ਵੀ ਖੋਲਤਾ, ਵਿੱਚੋਂ ਵੀ ਧੋਤਾ। ਕਰਾਂ ਧੁੱਪ ਪੈ ਜੂਗੀ ਤੇ ਫਿਰ ਹੋ ਜੂ ਸਹੀ, ਤੇ ਫਿਰ ਲਾ ਦਾਂਗੇ ਅੰਦਰ ਇਹਨੂੰ। ਚਲੋ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਤੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਟਰਾਲੀਆਂ ਆਪਣੀਆਂ ਬਣ ਗਈਆਂ ਢਾਈ ਸੌ ਦੇ ਲਾਗੇ ਬੰਨੇ।